ਬੜੀ ਵੱਡੀ ਚੀਜ਼ ਤੁਹਾਡੇ ਸਾਹਮਣੇ ਰੱਖਣ ਲੱਗਾ ਕਿ ਅੱਜ ਦੀ ਇਹ ਜਿਹੜੀ ਵੀਡੀਓ ਹੈ, ਬੜੇ ਹੀ ਧਿਆਨ ਨਾਲ ਤੇ ਬੜੇ ਗੌਰ ਨਾਲ ਦੇਖਿਓ ਜੇ। ਮੇਰੇ ਨਾਲ ਜਿਹੜੇ ਮੇਰੇ ਦੋਸਤ ਬੈਠੇ ਨੇ ਕ੍ਰਿਸ਼ਨ ਕੁਮਾਰ ਜੀ, ਜੋ ਕਿ ਜਲੰਧਰ ਤੋਂ ਆਏ ਨੇ ਸਾਈਕਲ ਤੇ, ਔਰ ਜਲੰਧਰ ਤੋਂ ਇਹ ਬੀਕਾਨੇਰ ਵੱਲ ਇਹਨਾਂ ਨੇ ਰੁਝਾਨ ਕੀਤਾ ਜਾਣ ਦਾ, ਔਰ ਉੱਥੋਂ ਵਾਪਸੀ ਆ ਰਹੇ ਨੇ ਤੇ ਮੇਰੇ ਕੋਲ ਰੁਕੇ ਨੇ। ਮੈਂ ਖੁਦ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਮੇਰੇ ਕੋਲ ਰੁਕ ਕੇ ਠਹਿਰਾਓ ਕਰਕੇ ਜਾਣਾ, ਔਰ ਇੱਕ ਘੰਟਾ ਮੇਰੇ ਕੋਲ ਰੁਕੇ ਨੇ। ਔਰ ਸਭ ਤੋਂ ਵੱਡੀ ਗੱਲ ਦੇਖੋ ਕਿ ਇਹ ਤੁਸੀਂ ਇਹਨਾਂ ਵੱਲ ਦੇਖ ਕੇ ਅੰਦਾਜ਼ਾ ਲਗਾਓ ਕਿ ਕਿੰਨੇ ਕਿਲੋਮੀਟਰ ਸਾਈਕਲ ਚਲਾ ਸਕਦੇ ਨੇ। ਸੌ ਕਿਲੋਮੀਟਰ ਡੇਲੀ ਰਾਈਡ ਕਰ ਰਹੇ ਨੇ ਔਰ ਪਿਛਲੇ ਗਿਆਰਾਂ ਸੌ ਬਾਰਾਂ ਸੌ ਕਿਲੋਮੀਟਰ ਤਾਂ ਮਤਲਬ ਕਰ ਚੁੱਕੇ ਨੇ ਅੱਜ ਤੱਕ, ਤੇ ਹੁਣ ਵੀ ਸਾਢੇ ਨੌ ਸੌ ਦੇ ਕਰੀਬ ਕਰਕੇ ਆਏ ਨੇ। ਔਰ ਸਿਹਤ ਪੱਖੋਂ ਜੇ ਗੱਲ ਕਰੀਏ ਤਾਂ ਇਹ ਆਪ ਹੀ ਕਹਿ ਰਹੇ ਨੇ ਕਿ ਮੇਰਾ ਵਜ਼ਨ ਕੋਈ ਸਮਥਿੰਗ ਇੱਕ ਸੌ ਦੋ ਜਾਂ ਨੜਿੰਨਵੇਂ ਦੇ ਕਰੀਬ ਸੀ, ਔਰ ਅੱਜ ਕਹਿੰਦੇ ਪਚੱਤਰ ਤੇ ਹੀ ਟਿਕਿਆ ਹੋਇਆ, ਚੁਰੰਜਾ, ਛਿਆਸਠ, ਪਚੱਤਰ ਤੇ।
ਪਹਿਲੇ ਕੁਝ ਟਾਈਮ ਐਸਾ ਸੀ ਕਿ ਵੀ ਮੈਂ ਮੇਰਾ weight ਇੱਕ ਕੁਇੰਟਲ ਦੋ ਕਿੱਲੋ ਸੀ ਤੇ ਹੁਣ ਮੇਰਾ weight ਜਿਹੜਾ ਕਿ ਬਹੱਤਰ ਤੋਂ ਚੁਹੱਤਰ ਕਿੱਲੋ ਰਹਿੰਦਾ ਤਕਰੀਬਨ। ਮੈਂ ਕਰੋਨਾ ਤੋਂ ਬਾਅਦ ਸ਼ੁਰੂ ਕੀਤੀ ਸਾਈਕਲਿੰਗ, ਔਰ ਤੁਸੀਂ ਆਪ ਹੀ ਲਾ ਲਓ ਹਿਸਾਬ ਵੀ ਜਿਹਦਾ ਇੱਕ ਕੁਇੰਟਲ ਭਾਰ ਹੋਏਗਾ ਤੇ ਉਹਦੀ ਫਿਟਨੈਸ ਲੈਵਲ ਕਿੰਨਾ ਪੂਅਰ ਹੋਏਗਾ।
ਸਿਹਤ ਪੱਖੋਂ ਅਗਰ ਆਪਾਂ ਇਸ ਸੰਦੇਸ਼ ਵਜੋਂ ਲਈਏ ਤਾਂ ਇੱਕ ਫਿਟਨੈਸ ਦਾ ਰਾਜ ਵੀ ਇਹਦੇ ਵਿੱਚ ਛੁਪਿਆ ਹੋਇਆ ਕਿ ਰੋਜ਼ ਆਪਾਂ, ਚਲੋ ਇਹ ਨਹੀਂ, ਹਾਲਾਂਕਿ ਮੈਂ ਵੀ ਰਾਈਡ ਕਰਨਾ, ਬਟ ਮੈਂ ਚਾਲੀ, ਪੰਜਾਹ, ਤੀਹ ਮਤਲਬ ਇੰਨੀ ਕੁ, ਜ਼ਿਆਦਾ ਨਹੀਂ ਤਾਂ ਕੋਈ ਪੰਦਰਾਂ ਵੀਹ ਕਿਲੋਮੀਟਰ ਅਗਰ ਰਾਈਡ ਕਰ ਸਕੀਏ ਤਾਂ ਉਹ ਵੀ ਸਿਹਤ ਪੱਖੋਂ ਬੜੀ ਹੀ ਵਧੀਆ। ਤੇ ਇਹ ਤਾਂ ਚਲੋ ਸੌ ਕਰਦੇ ਨੇ, ਇਹਨਾਂ ਦਾ ਸਟੈਮਿਨਾ ਕਿੰਨਾ ਬਣਿਆ ਹੋਇਆ, ਔਰ ਇਹਨਾਂ ਵੱਲ ਦੇਖੋ ਤੁਸੀਂ ਕਿੰਨੇ ਮਤਲਬ ਸਲਿਮ ਟ੍ਰਿਮ ਪਏ ਨੇ ਆਪਦੇ ਆਪ 'ਚ।
ਪਰ ਇਹ ਵੀ ਜਦੋਂ ਦੀ ਮੈਂ ਸਾਈਕਲਿੰਗ ਸ਼ੁਰੂ ਕੀਤੀ ਹੈ, ਜੋ ਮੇਰੇ ਥੋੜ੍ਹੇ ਬਹੁਤ ਪ੍ਰੋਬਲਮਸ ਹੈਗੀਆਂ ਸੀ ਉਹ ਸਭ ਖਤਮ ਹੋ ਗਈਆਂ। ਮੈਂ ਵਿੱਚ ਕਈ ਵਾਰੀ ਬਿਮਾਰ ਵੀ ਹੋਇਆ, ਪਰ ਮੈਂ ਸਾਈਕਲਿੰਗ ਚਲਾਉਂਦਾ ਸੀ, ਸਾਈਕਲ 'ਤੇ ਨਿਕਲਿਆ ਤੇ ਥੋੜ੍ਹੀ ਦੇਰ ਬਾਅਦ ਫਿਰ ਮੇਰਾ ਟੈਂਪਰੇਚਰ ਠੀਕ ਹੋ ਜਾਂਦਾ ਸੀ ਤੇ ਮੈਨੂੰ ਦਵਾਈ ਲੈਣ ਦੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ।
ਸੋ ਮੈਂ ਗੁਰੂਹਰਸਹਾਏ ਵਾਸਤੇ ਇਹੀ ਇੱਕ ਸੰਦੇਸ਼ ਦੇਣਾ ਚਾਹੁੰਦਾ ਇਹਨਾਂ ਦੇ ਮਾਧਿਅਮ ਰਾਹੀਂ ਕਿ ਸਾਈਕਲਿੰਗ ਜ਼ਰੂਰ ਕਰਨੀ ਚਾਹੀਦੀ ਹੈ। ਔਰ ਦੂਸਰਾ ਕੀ ਕਿ ਆਪਾਂ ਸਾਈਕਲਿੰਗ ਕਰਨ ਦੇ ਦੌਰਾਨ ਨੇਚਰ ਦੇ ਨਾਲ ਵਿਚਰਦੇ ਹਾਂ, ਇਹ ਸਭ ਤੋਂ ਵੱਡੀ ਗੱਲ ਹੈ, ਕੁਦਰਤ ਨਾਲ ਜੁੜਦੇ ਹਾਂ ਆਪਾਂ, ਤੋ ਕਿੰਨੇ ਹੀ ਫਾਇਦੇ ਨੇ ਇਹਦੇ। ਤੋ ਬੇਨਤੀ ਹੈ ਕਿ ਮਤਲਬ ਅਪਣਾਉਣਾ ਜ਼ਰੂਰ ਚਾਹੀਦਾ ਸਾਈਕਲਿੰਗ ਨੂੰ, ਔਰ ਹਰ ਰੋਜ਼ ਥੋੜ੍ਹੀ ਬਹੁਤੀ ਥੋੜ੍ਹੀ ਬਹੁਤੀ ਮਤਲਬ ਕਿਤੇ ਨਾ ਕਿਤੇ ਕਰਨੀ ਚਾਹੀਦੀ ਸਾਈਕਲਿੰਗ।
ਲੋਕਾਂ ਵਾਸਤੇ ਇਹ ਸੰਦੇਸ਼ ਹੈਗਾ ਕਿ ਜੇ ਸਾਈਕਲ ਚਲਾਉਂਗੇ ਤੇ ਤੁਹਾਨੂੰ ਪੈਟਰੋਲ ਖਰੀਦਣ ਦੀ ਵੀ ਜ਼ਰੂਰਤ ਨਹੀਂ ਪੈਣੀ, ਠੀਕ ਹੈ, ਤੇ ਫਿਟਨੈਸ ਵੀ ਤੁਹਾਡੀ ਰਹਿਣੀ ਹੈ, ਡਾਕਟਰਾਂ ਕੋਲ ਘੱਟ ਜਾਣਾ ਪੈਣਾ। ਭਾਵੇਂ ਮੈਂ ਲੈਬ 'ਤੇ ਬੈਠਾ, ਫਿਰ ਜ਼ਿਆਦਾ ਬਲੱਡ ਟੈਸਟ ਨਹੀਂ ਕਰਾਉਣੇ ਪੈਣੇ,
ਉਹ ਉਹ ਤੁਸੀਂ ਮੇਰੇ ਦੋਸਤ ਹੋਣ ਦੇ ਨਾਤੇ ਬੈਠੇ ਹੋ।
ਬਲੱਡ ਟੈਸਟ ਨਹੀਂ ਕਰਾਉਣੇ ਪੈਣੇ। ਤੇ ਡਾਕਟਰਾਂ ਨੇ ਤਾਂ ਦਵਾਈ ਦਸ ਰੁਪਏ ਦੀ ਦਵਾਈ ਹੁੰਦੀ ਹੈ ਤੇ ਉਹ ਪੰਜ ਸੌ ਲੈ ਲੈਂਦੇ ਆ। ਤੇ ਜੇ ਤੁਸੀਂ ਸਾਈਕਲਿੰਗ ਕਰਦੇ ਹੋ ਤੇ ਤੁਹਾਨੂੰ ਕੁਛ ਟਾਈਮ ਬਾਅਦ ਆਪਣੇ ਆਪ ਫੀਲ ਹੋਣਾ ਸ਼ੁਰੂ ਹੋ ਜਾਏਗਾ ਕਿ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਔਰ ਸਾਈਕਲ ਚਲਾਉਣਾ ਜਿਹੜਾ ਹੈ ਨਾ, ਇਹ ਸਿਰਫ ਦਿਮਾਗ ਦਾ ਹੀ ਖੇਡ ਹੈ। ਇਹ ਨਹੀਂ ਹੈਗਾ ਕਿ ਸਾਡੇ ਕੋਲ ਜ਼ੋਰ ਨਹੀਂ ਲੱਗਦਾ, ਸਾਡੇ ਪੈਰ ਥੱਕ ਜਾਂਦੇ ਆ। ਜਦੋਂ ਸਾਡਾ ਮਾਇੰਡ ਹਾਰ ਜਾਂਦਾ ਨਾ, ਅਸੀਂ ਉਦੋਂ ਹਾਰ ਹਾਰ ਜਾਂਦੇ ਹਾਂ। ਜੇ ਮਾਇੰਡ ਨੇ ਤੁਹਾਨੂੰ ਕਹਿ ਤਾ ਨਾ ਵੀ ਚੱਲੀ ਜਾ, ਤੇ ਚੱਲੀ ਜਾਣਾ। ਤੇ ਇਹ ਜਿਹੜਾ ਪੰਜਾਬ ਹੈਗਾ, ਇਹ ਤਾਂ ਸੂਬਾ ਹੀ ਇੱਦਾਂ ਦਾ ਹੈਗਾ ਕਿ ਵੀ ਹਰ ਪੰਜ ਕਿਲੋਮੀਟਰ ਤੇ ਤੁਹਾਨੂੰ ਪਾਣੀ ਦਾ ਕੋਈ ਨਾ ਕੋਈ ਸੋਰਸ ਮਿਲ ਜਾਏਗਾ। ਮੈਂ ਇੱਦਾਂ ਹੀ ਸ਼ੌਕੀਆ ਸ਼ੁਰੂ ਕੀਤੀ ਸੀ ਤੇ ਫਿਰ ਪਿਛਲੇ ਗਿਆਰਾਂ ਸੌ ਪਲੱਸ ਦਿਨ ਹੋ ਗਏ ਮੈਨੂੰ ਰੋਜ਼ ਸੌ ਕਿਲੋਮੀਟਰ ਚਲਾਉਂਦੇ ਹੋਏ, ਪਰ ਸੌ ਤੇ ਚਲਾਣੀ ਚਲਾਣੀ ਸੀ, ਪਲੱਸ ਉਸ ਤੋਂ ਜ਼ਿਆਦਾ ਵੀ ਹੋ ਜਾਂਦੀ। ਕਈ ਵਾਰੀ ਮੈਂ ਦੋ ਸੌ ਵੀ ਚਲਾ ਲੈਂਦਾ ਇੱਕ ਦਿਨ 'ਚ, ਕਈ ਵਾਰੀ ਢਾਈ ਸੌ ਵੀ ਚਲਾਈ ਹੈ, ਕਈ ਵਾਰੀ ਚਾਰ ਸੌ ਵੀ ਚਲਾਈ ਹੈ ਚੌਵੀ ਘੰਟਿਆਂ ਦੇ ਵਿੱਚ ਵਿੱਚ, ਅਤੇ ਕਈ ਵਾਰੀ ਮੈਂ ਛੇ ਸੌ ਕਿਲੋਮੀਟਰ ਚਲਾਈ ਹੈ ਅਤੇ ਰਾਤ ਨੂੰ ਬਾਰਾਂ ਵਜੇ ਤੱਕ ਜਿੰਨੀ ਵੀ ਹੋ ਜਾਂਦੀ ਸੀ, ਚਾਰ ਸੌ ਹੋਈ ਜਾਂ ਸਾਢੇ ਤਿੰਨ ਸੌ ਹੋਈ, ਉਹਨੂੰ ਸੇਵ ਕਰਕੇ ਅਤੇ ਅਗਲੀ ਫਿਰ ਮੈਂ ਅਗਲੇ ਦਿਨ 'ਚ ਪਾ ਦਿੰਦਾ ਸੀ। ਅਤੇ ਹੁਣ ਪਹਿਲੇ ਤਾਂ ਸੋਚਿਆ ਸੀ ਕਿ ਵੀ ਮੈਂ ਹਿੱਲੀ ਏਰੀਏ 'ਚ ਜਾਊਂਗਾ, ਠੰਡੇ ਏਰੀਏ 'ਚ, ਫਿਰ ਉਹ ਪਤਾ ਲੱਗਾ ਵੀ ਉੱਧਰ ਟਰੈਫਿਕ ਹੀ ਬਹੁਤ ਹੈ ਅੱਜ ਕੱਲ੍ਹ, ਕਿਉਂਕਿ ਗਰਮੀਆਂ ਕਰਕੇ ਉੱਧਰ ਭੀੜ ਬਹੁਤ ਹੈ ਅਤੇ ਕੋਈ ਰਹਿਣ ਦੀ ਜ਼ਿਆਦਾ ਜਲਦੀ ਜੀ ਸੁਵਿਧਾ ਵੀ ਨਹੀਂ ਮਿਲਦੀ, ਹੋਟਲ ਫੁੱਲ ਹੀ ਹੈਗੇ ਅਤੇ ਰੇਟ ਵੀ ਜ਼ਿਆਦਾ। ਬਸ ਪਲਾਨ ਬਣਾ ਲਿਆ ਸੀ ਵੀ ਮੈਂ ਸਾਈਕਲ ਚਲਾਉਣ ਜਾਣਾ ਅਤੇ ਮੈਂ ਸਾਈਕਲ ਚੁੱਕਿਆ ਅਤੇ ਨਿਕਲ ਗਿਆ ਅਤੇ ਰਾਜਸਥਾਨ ਫਿਰ ਮੈਂ ਨਿਕਲ ਗਿਆ। ਜੈਪੁਰ ਤੋਂ ਅੱਸੀ ਤੋਂ ਬੀਕਾਨੇਰ ਤੋਂ ਅੱਸੀ ਕਿਲੋਮੀਟਰ ਪਹਿਲੇ ਮੈਂ ਯੂ ਟਰਨ ਲੈ ਕੇ ਆ ਗਿਆ, ਕਿਉਂਕਿ ਉਸ ਉੱਥੇ ਅੱਗੇ ਜ਼ਿਆਦਾ ਮਿੱਟੀ ਉੱਡ ਰਹੀ ਸੀ ਅਤੇ ਫਿਰ ਉਹ ਪ੍ਰੋਬਲਮ ਕ੍ਰੀਏਟ ਕਰਦੇ, ਪਾਣੀ ਦੀ ਵੀ ਬਹੁਤ ਪ੍ਰੋਬਲਮ ਉੱਧਰ, ਅਤੇ ਛਾਂ ਛੂੰ ਕਿਤੇ ਵੀ ਹੈ ਨਹੀਂ, ਰੁਕਣ ਦੀ ਵੀ ਪ੍ਰੋਬਲਮ ਆਉਂਦੀ ਹੈ ਰਸਤੇ ਦੇ ਵਿੱਚ। ਅਤੇ ਫਿਰ ਉੱਥੋਂ ਮੈਂ ਵਾਪਸ ਤਕਰੀਬਨ ਸਾਢੇ ਨੌ ਸੌ ਕਿਲੋਮੀਟਰ ਮੇਰੀ ਹੋ ਗਈ ਹੈ। ਅਤੇ ਹੁਣ ਮੈਂ ਗੁਰੂਹਰਸਹਾਏ, ਰਕੇਸ਼ ਮੋਂਗਾ ਜੀ ਹੈਗੇ ਆ, ਮੋਂਗਾ ਲੈਬ, ਅਤੇ ਇਹ ਵੀ ਸਾਡੇ ਰਾਈਡਰ ਭਰਾ ਹੀ ਹੈ, ਅਤੇ ਇਹਨਾਂ ਨੇ ਮੈਨੂੰ ਰੋਕ ਲਿਆ ਵੀ ਤੁਸੀਂ ਖਾਣਾ ਖਾ ਕੇ ਜਾਓ। ਅਤੇ ਉੱਦਾਂ ਮੈਂ ਫਸਟ ਡੇ ਜਦੋਂ ਬਾਰਾਂ ਤਰੀਕ ਨੂੰ ਚੱਲਿਆ ਸੀ ਘਰੋਂ, ਪਹਿਲੇ ਦਿਨ ਮੈਂ ਮਲੋਟ ਰੁਕਿਆ ਸੀ ਅਤੇ ਤੇਰ੍ਹਾਂ ਨੂੰ ਮੈਂ ਰੁਕਿਆ ਸੀਗਾ ਘੜਸਾਣਾ ਮੰਡੀ, ਅਤੇ ਚੌਦਾਂ ਨੂੰ ਵਾਪਸ ਫਿਰ ਮੈਂ ਰਾਏ ਸਿੰਘ ਨਗਰ ਆ ਕੇ ਰੁਕਿਆ। ਪੰਦਰਾਂ ਨੂੰ ਕੱਲ੍ਹ ਮੈਂ ਮਲੋਟ ਅਬੋਹਰ ਰੁਕਿਆ ਸੀ ਅਤੇ ਅੱਜ ਹੁਣ ਸੋਲਾਂ ਹੋਈ ਹੈ। ਸਵੇਰੇ ਮੈਂ ਤਕਰੀਬਨ ਪੌਣੇ ਪੰਜ ਦਾ ਤੁਰਿਆ ਹਾਂ ਅਤੇ ਹੁਣ ਜਿੱਥੇ ਤੱਕ ਦਿਲ ਕਰੇਗਾ ਚਲਾਊਂਗਾ। ਮੇਰਾ ਨੱਬੇ ਕਿਲੋਮੀਟਰ ਹੋ ਗਿਆ ਹੈ ਅਤੇ ਫਿਰੋਜ਼ਪੁਰ ਜਾ ਕੇ ਕੁਛ ਦੇਰ ਸੋਢੀ ਸਾਹਿਬ ਕੋਲ ਰੁਕਣਾ ਅਤੇ ਉਸ ਤੋਂ ਬਾਅਦ ਡਿਸਾਈਡ ਹੋਏਗਾ ਮੈਂ ਕਿੰਨਾ ਹੋਰ ਚੱਲਣਾ ਹੈ, ਕਿਉਂਕਿ ਗਰਮੀ ਵੀ ਬਹੁਤ ਹੋ ਗਈ ਹੋਈ ਹੈ। ਅਤੇ ਹੁਣ ਮੈਂ ਰਨਿੰਗ ਵੀ ਕਰਦਾ ਅਤੇ ਪਿੱਛੇ ਅਕਤੂਬਰ ਦੇ ਵਿੱਚ ਮੈਂ ਹਾਫ ਮੈਰਾਥਨ ਵੀ ਦੌੜਿਆ, ਕਿ ਇੱਕੀ ਕਿਲੋਮੀਟਰ ਹੁੰਦੀ ਉਹ, ਅਤੇ ਹੁਣ ਦਸੰਬਰ 'ਚ ਵੀ ਫੇਰ ਦੌੜਨੀ ਹੈ ਅਤੇ ਸਤਾਈ ਤਰੀਕ ਨੂੰ ਦਸ ਕਿਲੋਮੀਟਰ ਹੈ ਲੁਧਿਆਣੇ ਹੈ, ਉੱਥੇ ਦੌੜਨਾ। ਬਸ ਚੱਲਦਾ ਰਹਿੰਦਾ ਇੱਦਾਂ। ਹੁਣ ਮੈਂ ਤੁਸੀਂ ਰਾਜਸਥਾਨ ਦੇ ਵਿੱਚ ਫੋਰਟੀ ਏਟ ਡਿਗਰੀ ਤੱਕ ਟੈਂਪਰੇਚਰ ਸੀ ਜਦੋਂ ਮੈਂ ਉੱਥੇ ਚੱਲਿਆ, ਪਰ ਮੈਂ ਚੱਲਦਾ ਰਹਿੰਦਾ ਸੀ। ਜਿੱਥੇ ਫਿਰ ਮੇਰਾ ਦਿਲ ਕਰਦਾ ਸੀ ਰੁਕ ਜਾਓ ਤਾਂ ਰੁਕ ਜਾਂਦਾ ਸੀ ਅਤੇ ਕਾਫੀ ਦੇਰ ਸਵੇਰੇ ਸਵੇਰੇ ਚਲਾ ਲੈਂਦਾ ਸੀ, ਥੋੜ੍ਹਾ ਜਲਦੀ ਚਲਾ ਲੈਂਦਾ ਸੀ। ਅਤੇ ਇੱਥੇ ਵੀ ਮੈਂ ਉੱਥੇ ਤਕਰੀਬਨ ਸਾਢੇ ਚਾਰ ਸਵਾ ਚਾਰ ਨਿਕਲ ਜਾਂਦਾ ਸੀ ਸਵੇਰੇ, ਕਿਉਂਕਿ ਉਦੋਂ ਟੈਂਪਰੇਚਰ ਬਹੁਤ ਘੱਟ ਹੁੰਦਾ ਉੱਥੇ, ਕਿਉਂਕਿ ਰੇਤ ਜਿਹੜੀ ਉਹ ਬਹਿ ਜਾਂਦੀ ਹੈ, ਠੰਡੀ ਹੋ ਜਾਂਦੀ ਜਲਦੀ, ਇਸ ਕਰਕੇ ਟੈਂਪਰੇਚਰ ਘੱਟ ਹੁੰਦਾ। ਜਿਉਂ ਜਿਉਂ ਦਿਨ ਦਿਨ ਹੁੰਦਾ ਤੋਂ ਤੋਂ ਉਹਦੀ ਟੈਂਪਰੇਚਰ ਵੱਧਦਾ ਰਹਿੰਦਾ ਉੱਧਰ। ਤੇ ਇਹ ਹੈ ਵੀ ਕੁਛ ਚੀਜ਼ ਇਹ ਹੈ ਵੀ ਮੈਨੂੰ ਇਹ ਲੱਗਦਾ ਵੀ ਪਰਮਾਤਮਾ ਨੇ ਬਹੁਤ ਸਾਡੇ ਤੇ ਮਿਹਰ ਕੀਤੀ ਹੈ ਕਿ ਵੀ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ। ਤੇ ਇਹ ਜਿਹੜਾ ਪੰਜਾਬ ਹੈਗਾ, ਇਹ ਤਾਂ ਸੂਬਾ ਹੀ ਇੱਦਾਂ ਦਾ ਹੈਗਾ ਕਿ ਵੀ ਹਰ ਪੰਜ ਕਿਲੋਮੀਟਰ ਤੇ ਤੁਹਾਨੂੰ ਪਾਣੀ ਦਾ ਕੋਈ ਨਾ ਕੋਈ ਸੋਰਸ ਮਿਲ ਜਾਏਗਾ। ਉੱਥੇ ਪੈਟਰੋਲ ਪੰਪ ਵੀ ਸਤਾਈ ਕਿਲੋਮੀਟਰ ਤੇ ਮਿਲਦਾ ਸੀ। ਮੈਂ ਬਹੁਤ ਕਾਊਂਟ ਕੀਤੇ, ਜਿੰਨੇ ਵੀ ਪੈਟਰੋਲ ਪੰਪ ਮਿਲੇ, ਰੋਂਗ ਸਾਈਡ ਤੇ ਪੱਚੀ ਤੇ ਹੋਣਾ, ਉਸ ਤੋਂ ਦੋ ਕਿਲੋਮੀਟਰ ਬਾਅਦ ਤੁਹਾਨੂੰ ਰਾਈਟ ਆਪਣੇ ਲੈਫਟ ਸਾਈਡ ਤੇ ਸਤਾਈ ਕਿਲੋਮੀਟਰ ਤੇ ਮਿਲਣਾ ਪੈਟਰੋਲ ਪੰਪ, ਜਿੱਥੋਂ ਮੈਂ ਪਾਣੀ ਭਰ ਲੈਂਦਾ ਸੀ। ਤੇ ਮੈਂ ਇੱਕ ਲੀਟਰ ਦੀ ਬੋਟਲ ਲੈ ਕੇ ਤੁਰਦਾ ਸੀ ਤੇ ਢਾਈ ਲੀਟਰ ਦਾ ਮੈਂ ਹਾਈਡਰੇਸ਼ਨ ਬੈਗ ਲੈ ਕੇ ਤੁਰਦਾ ਸੀ। ਇਸ ਕਰਕੇ ਮੈਨੂੰ ਜ਼ਿਆਦਾ ਪ੍ਰੋਬਲਮ ਨਾ ਆਵੇ ਜੇ ਪਾਣੀ ਨਾ ਵੀ ਮਿਲੇ ਤਾਂ।